ਲੁਧਿਆਣਾ ਦੇ ਗੁਰਦੁਆਰਾ ਭੈਣੀ ਸਾਹਿਬ ਵਿਖੇ ਅੱਜ ਬਸੰਤ ਪੰਚਮੀ ਅਤੇ ਸਤਿਗੁਰੂ ਰਾਮ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੇ ਸੰਬੰਧ ਵਿੱਚ ਧਾਰਮਿਕ ਸਮਾਗਮ ਕਰਵਾਏ ਗਏ। ਇਸ ਮੌਕੇ ਉਚੇਚੇ ਤੌਰ ਤੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਪਹੁੰਚੇ, ਜਿੱਥੇ ਉਹਨਾਂ ਇਸ ਸਮਾਗਮ ਵਿੱਚ ਹਾਜ਼ਰੀ ਲਵਾ ਕੇ ਨਤਮਸਤਕ ਹੋਏ, ਤਾਂ ਉੱਥੇ ਹੀ ਸਾਬਕਾ ਕਾਂਗਰਸੀ ਮੰਤਰੀ ਮਲਕੀਤ ਸਿੰਘ ਦਾਖਾ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਉਧਰ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੇ ਜਿੱਥੇ ਬਸੰਤ ਪੰਚਮੀ ਦੇ ਤਿਉਹਾਰ ਤੇ ਕਿਹਾ ਕਿ ਉਹ ਨਤਮਸਤਕ ਹੋਣ ਦੇ ਲਈ ਆਏ ਨੇ, ਤਾਂ ਉੱਥੇ ਹੀ ਉਹਨਾਂ ਕਿਹਾ ਕਿ ਇਸ ਦੇ ਨਾਲ ਜਿੱਥੇ ਉਹ ਆਸ਼ੀਰਵਾਦ ਲੈ ਕੇ ਗੁਰੂ ਦਾ ਓਟ ਆਸਰਾ ਲੈਣਗੇ, ਤਾਂ ਉੱਥੇ ਹੀ ਉਹਨਾਂ ਕਿਸਾਨੀ ਮਾਮਲਿਆਂ ਤੇ ਵੀ ਗੱਲਬਾਤ ਕਰਦਿਆਂ ਹਾਂ ਦਾ ਨਾਅਰਾ ਮਾਰਿਆ ਤੇ ਕਿਹਾ ਕਿ ਉਹ ਵੀ ਇੱਕ ਕਿਸਾਨ ਦੇ ਪੁੱਤ ਨੇ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਜਿਨ੍ਹਾਂ ਨੇ ਅਠਾਰਾਂ ਸੌ ਸਤਵੰਜਾ ਤੋਂ ਦੇਸ਼ ਦੀ ਆਜ਼ਾਦੀ ਵਾਸਤੇ ਉਹ ਲਹਿਰ ਸ਼ੁਰੂ ਕੀਤੀ ਤੇ ਬਹੁਤ ਹੀ ਸਿੱਖ ਤੋਪਾਂ ਨਾਲ ਉਡਾਏ ਗਏ, ਫਾਂਸੀਆਂ ਦੇ ਨਾਲ ਝੂਲੇ ਔਰ ਬੜੇ ਹੀ ਕਾਲੇ ਪਾਣੀ ਲਿਜਾ ਕੇ ਮਾਰੇ ਗਏ ਅੰਗਰੇਜ਼ਾਂ ਵੱਲੋਂ। ਔਰ ਉਹਨਾਂ ਹੀ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਕਿਰਪਾ ਹੈ, ਹੁਕਮ ਕਰਦੇ ਸੀ ਇਹ ਕਰਤਾਰ ਸਿੰਘ ਸਰਾਭੇ ਹੋਣੀ ਵੀ ਸਾਡੇ ਚੋਂ ਨੇ, ਸਰਦਾਰ ਭਗਤ ਸਿੰਘ ਹੋਣੀ ਵੀ ਸਾਡੇ ਚੋਂ ਨੇ, ਸਾਡੇ ਦੇਸ਼ ਨੂੰ ਆਜ਼ਾਦੀ ਮਿਲੀ। ਔਰ ਬਹੁਤ ਵੱਡਾ ਪਰਉਪਕਾਰ ਸੱਚੇ ਪਾਤਸ਼ਾਹ ਨੇ ਔਰਤਾਂ ਵਾਸਤੇ ਕੀਤਾ, ਜਿਹਦੇ ਵਿੱਚ ਵਿਧਵਾ ਵਿਆਹ, ਬਾਲ ਵਿਵਾਹ ਬੰਦ ਕਰਕੇ, ਦਾਜ ਦੀ ਪ੍ਰਥਾ ਬੰਦ ਕਰਕੇ ਬੱਚਿਆਂ ਨੂੰ ਮਾਰਨੋਂ ਹਟਾਇਆ। ਸੋ ਅੱਜ ਅਸੀਂ ਉਸ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ, ਉਹਨਾਂ ਦੀ ਯਾਦ ਸਾਰਿਆਂ ਨੂੰ ਤਾਜ਼ੀ ਕਰਵਾ ਰਹੇ ਹਾਂ ਤਾਂ ਕਿ ਅਸੀਂ ਵੀ ਉਹਨਾਂ ਦੇ ਰਸਤੇ ਤੇ ਚੱਲ ਕੇ ਇਸ ਦੇਸ਼ ਵਾਸਤੇ ਦੀ ਸੇਵਾ ਕਰ ਸਕੀਏ। ਸਤਿ
ਬਸੰਤ ਪੰਚਮੀ ਦਾ ਤਿਉਹਾਰ ਹੈ, ਵਿਸ਼ੇਸ਼ ਤੌਰ ਤੇ ਭੈਣੀ ਸਾਹਿਬ ਪਹੁੰਚੇ ਹੋ, ਸੋ ਕੀਰਤਨ ਦਾ ਸਰਵਣ ਵੀ ਕੀਤਾ, ਸੋ ਕਿਸ ਤਰ੍ਹਾਂ ਦਾ ਵਿਸ਼ੇਸ਼?
ਦੇਖੋ ਜੀ, ਕੀਰਤਨ ਬਹੁਤ ਮਤਲਬ ਕਲਯੁੱਗ ਦਾ ਸਭ ਤੋਂ ਵੱਡਾ ਜਿਹੜਾ ਕਰਮ ਉਹ ਕੀਰਤਨ ਹੈ। ਅਤੇ ਭੈਣੀ ਸਾਹਿਬ ਆ ਕੇ ਜਦੋਂ ਪੁਰਾਤਨ ਸ਼ੈਲੀ ਦੇ ਵਿੱਚ ਕੀਰਤਨ ਸੁਣਨ ਨੂੰ ਮਿਲਦਾ ਤਾਂ ਮਨ ਨੂੰ ਬੜੀ ਤਸੱਲੀ ਹੁੰਦੀ ਹੈ। ਸੋ ਅੱਜ ਮੈਂ ਸਤਿਗੁਰੂ ਰਾਮ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ, ਇਸ ਮੌਕੇ 'ਤੇ ਸਮੂਹ ਗੁਰਸਿੱਖਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ। ਸਤਿਗੁਰੂ ਰਾਮ ਸਿੰਘ ਜੀ ਉਹ ਸ਼ਖਸੀਅਤ ਸਨ ਜਿਨ੍ਹਾਂ ਨੇ ਸ ਜਿਹੜੇ ਅੰਗਰੇਜ਼ ਜਿਸ ਕੌਮ ਨੂੰ ਕਹਿ ਕਹਿ ਰਹੇ ਸੀ ਅਸੀਂ ਇਹਨੂੰ ਰਾਜਨੀਤਿਕ ਤੌਰ 'ਤੇ ਖਤਮ ਕਰ ਲਿਆ, ਉਹਨੂੰ ਦੁਬਾਰਾ ਬਸੰਤ ਦੇ ਵਿੱਚ ਉਹਨਾਂ ਨੇ ਆ ਕੇ ਦੁਬਾਰਾ ਰੰਗ ਭਾਗ ਲਾਏ ਉਸ ਤੋਂ। ਸੋ ਉਹਨਾਂ ਦਾ ਬੜੀ ਵੱਡੀ ਦੇਣ ਹੈ ਇਤਿਹਾਸ ਦੇ ਵਿੱਚ।
ਸਰ, ਇਹ ਕਿਸਾਨਾਂ ਦਾ ਲਗਾਤਾਰ ਅੰਦੋਲਨ ਚੱਲ ਰਿਹਾ ਹੈਗਾ, ਸੋ ਕਿਸ ਤਰ੍ਹਾਂ ਦੇਖਦੇ ਹੋ ਜਿੱਦਾਂ ਹਰਿਆਣਾ ਦੇ ਵਿੱਚ ਤਸ਼ੱਦਦ ਵੀ ਕੀਤੀ ਜਾ ਰਹੀ, ਕਿਸਾਨਾਂ ਦੇ ਲਾਠੀਚਾਰਜ ਹੋ ਰਿਹਾ, ਕਿਸ ਤਰ੍ਹਾਂ ਦੇਖਦੇ ਹੋ?
ਉਹਨਾਂ ਕੋਲ ਰੱਜ ਲਓ ਤੁਸੀਂ ਲਾਠੀਚਾਰਜ ਕਰਕੇ। ਅਸੀਂ ਉਹ ਕੌਮ ਹੈ ਜਿਹਨੇ ਦੇਸ਼ ਨੂੰ ਆਜ਼ਾਦ ਕਰਾਇਆ, ਕਿਸਾਨਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਦੇਸ਼ ਦਾ ਹੁਣ ਤਾਂ ਹੀ ਭਰਦੇ ਹਾਂ, ਭਾਵੇਂ ਅਸੀਂ ਆਪਣੀ ਧਰਤੀ ਖਰਾਬ ਕਰ ਲਈ, ਹਵਾ ਖਰਾਬ ਕਰ ਲਈ, ਪਾਣੀ ਖਰਾਬ ਕਰ ਲਿਆ, ਸਿਹਤਾਂ ਖਰਾਬ ਕਰ ਲਈਆਂ ਸਾਡੀਆਂ। ਸਰਹੱਦ ਤੇ ਸਾਡੇ ਹੀ ਬੱਚੇ ਆਪਣੀ ਰੱਖਿਆ ਲਈ ਕੁਰਬਾਨੀਆਂ ਦਿੰਦੇ ਆ। ਸੋ ਇਹ ਮਤਲਬ ਉਹਨਾਂ ਨੂੰ ਗੱਲ ਸੁਣਨੀ ਚਾਹੀਦੀ ਕੇਂਦਰ ਨੂੰ। ਔਰ ਜੇ ਕਿਸਾਨਾਂ ਦੀ ਗੱਲ ਨਹੀਂ ਸਮਝਦੇ ਸੁਣਦੇ, ਇਹਦਾ ਮਤਲਬ ਤੁਸੀਂ ਦੇਸ਼ ਦੀ ਗੱਲ ਨਹੀਂ ਸੁਣਦੇ। ਕਿਸਾਨ ਦੇਸ਼ ਦਾ ਸਭ ਤੋਂ ਵੱਡਾ ਅੰਗ ਨੇ।
ਸਰ, ਸਰਕਾਰ ਮਦਦ ਕਰ ਰਹੀ ਹੈ ਉਹਨਾਂ ਦੀ, ਪੰਜਾਬ ਮਦਦ ਕਰ ਰਿਹਾ ਉਹਨਾਂ ਦੀ ਕਿਸਾਨਾਂ ਦੀ ਆਪਣੇ ਪੱਧਰ ਤੇ?
ਗੱਲ ਇਹ ਹੈ ਵੀ ਮੈਂ ਕਿਸਾਨ ਦਾ ਪੁੱਤ ਹਾਂ, ਮੈਂ ਉਹਨਾਂ ਦੇ ਨਾਲ।